ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਚੁਪੈਰਾ ਸਾਹਿਬ ਕੀ ਹੁੰਦਾ ਹੈ ਚੁਪੈਰਾ ਸਾਹਿਬ ਕੀ ਐਟਵਾ ਤੋਂ ਇਲਾਵਾ ਹੋਰ ਦਿਨ ਕੱਟ ਸਕਦੇ ਹਾਂ ਜਾਂ ਨਹੀਂ ਸਾਧ ਸੰਗਤ ਜੀ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਵਿੱਚ ਤਾਂ ਤਾਂ ਬਾਬਾ ਦੀਪ ਸਿੰਘ ਜੀ ਲਈ ਕੇ ਆਪਣੀ ਹਾਜੇ ਜੋ ਲਗਵਾਣਾ ਜੀ ਸਾਧ ਸੰਗਤ ਜੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕੀਚਪੈਰਾ ਸਾਹਿਬ ਕੀ ਹੁੰਦਾ ਹੈ ਤੇ ਕੀਚਪੈਰਾ ਸਾਹਿਬ ਐਤਵਾ ਤੋਂ ਇਲਾਵਾ ਹੋਰ ਦਿਨ ਕੱਟ ਸਕਦੇ ਹਨ ਤੇ ਚਪੈ ਸਾਹਿਬ ਦੇ ਕੀ ਕੀ ਫਾਇਦੇ ਹੁੰਦੇ ਹਨ ਆਓ ਜੀ ਆਪਾਂ ਅੱਜ ਦੀ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜਿਹੜੀਆਂ ਸੰਗਤਾਂ ਅਮਿਰਸ ਸਾਹਿਬ ਨਹੀਂ ਜਾ ਸਕਦੀਆਂ ਚਪੈਰਾ ਸਾਹਿਬ ਕੱਟਣ ਲਈ ਉਹ ਘਰ ਵਿੱਚ ਬੈਠ ਕੇ ਚਪੈਰਾ ਸਾਹਿਬ ਕੱਟ ਸਕਦੇ ਹਨ ਅੱਜ ਆਪਾਂ ਇਸ ਬਾਰੇ ਗੱਲ ਕਰਾਂਗੇ ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਕਿ ਚੁਪੈਰਾ ਸਾਹਿਬ ਕੀ ਹੁੰਦਾ ਹੈ ਚੁਪੈਰਾ ਸ਼ਬਦ ਦਾ ਮਤਲਬ ਹੈ ਦਿਨ ਦਾ ਚੌਥਾ ਪੈਰਾ ਦੁਪਹਿਰ ਦੇ 12 ਵਜੇ ਤੋਂ ਲੈ ਕੇ ਜੇ ਨਾ 4 ਵਜੇ ਤੱਕ ਦਾ ਸਮਾਂ ਹੁੰਦਾ ਹੈ ਉਸ ਨੂੰ ਦਿਨ ਦਾ ਚੌਥਾ ਪੈਰਾ ਕਿਹਾ ਜਾਂਦਾ ਹੈ चुपैरा साहब की एतवर तो इलावा किसे होर दिन कट सकते हैं संगत जी नहीं चुपैरा साहब एतवा तो इलावा किसे होर दिन नहीं कट सकते चुपैरा साहब सिर्फ एतवार के दिन ही कटना चाहिए तो है चुपैरा साहब एतवार के दिन बारह बजे तो लैके बजे तक कटिया जा सकता है ਜੋ ਐਤਵਾਰ ਦਾ ਦਿਨ ਹੁੰਦਾ ਹੈ ਉਹ ਸ਼ੀਂਡਾਂ ਦਾ ਦਿਨ ਮੰਨਿਆ ਜਾਂਦਾ ਹੈ ਜੇਕਰ ਫਿਰ ਵੀ ਤੁਹਾਨੂੰ ਉਸ ਦਿਨ ਕੋਈ ਜ਼ਰੂਰੀ ਕੰਮ ਹੋਵੇ ਤੁਹਾਡੇ ਕੋਲ ਬਿਲਕੁਲ ਵੀ ਸਮਾਂ ਨਹੀਂ ਹੈ ਐਤਵਾਰ ਨੂੰ ਤਾਂ ਤੁਸੀਂ ਜਿਹੜਾ ਆਪਣਾ ਚਪੈਰਾ ਸਾਹਿਬ ਹੈ ਉਹ ਰਾਤ ਸ਼ਨੀਵਾਰ ਨੂੰ 10 ਵਜੇ ਤੋਂ ਲੈ ਕੇ 4 ਵਜੇ ਤੱਕ ਕੱਟ ਸਕਦੇ ਹੋ ਚਪੈਰਾ ਸਾਹਿਬ ਦੇ ਕੀ ਕੀ ਫਾਇਦੇ ਹੁੰਦੇ ਹਨ ਸੰਗਤ ਜੀ ਚਪੈਰਾ ਸਾਹਿਬ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰਾ ਸ਼ਹੀਦ ਗੰਜ ਵਿਖੇ ਕੱਟਿਆ ਜਾਂਦਾ ਹੈ ਅੰਮ੍ਰਿਤਸਰ ਪੌਂਚਾਇਨੀਆਂ ਸੰਗਤਾਂ ਜਿਹੜੀਆਂ ਆਪਣੇ ਦੁੱਖ ਤਕਲੀਫਾਂ ਬਿਮਾਰੀਆਂ ਨੂੰ ਦੂਰ ਕਰਨ ਲਈ ਚਪੈਰਾ ਸਾਹਿਬ ਕੱਟਣ ਆਉਂਦੀਆਂ ਹਨ ਤੇ ਕਈ ਸੰਗਤਾਂ ਇੱਦਾਂ ਦੀਆਂ ਹਨ ਜਿਨ੍ਹਾਂ ਕੋਲ ਗੁਰਦੁਆਰਾ ਸ਼ਹੀਦ ਗੰਜ ਅੰਮ੍ਰਿਤਸਰ ਬਹੁਤ ਦੂਰ ਹੈ ਜਿਵੇਂ ਕਿ ਮੈਨੂੰ ਵੀ ਅਮ੍ਰਿਤਸਰ ਜਾਣ ਨੂੰ 4 ਤੋਂ 5 ਘੰਟੇ ਲੱਗ ਜਾਂਦੇ ਹਨ ਤੇ 4 ਤੋਂ 5 ਘੰਟੇ ਹੀ ਆਉਣ ਨੂੰ ਲੱਗ ਜਾਂਦੇ ਹਨ ਇਸ ਕਰਕੇ ਹੁਣ ਮੈਂ ਦੁਪਹਿਰਾ ਸਾਹਿਬ ਆਪਣੇ ਘਰ ਵਿੱਚ ਹੀ ਕੱਟਦੀ ਹਾਂ ਤੇ ਤੁਸੀਂ ਵੀ ਦੁਪਹਿਰ ਸਾਹਿਬ ਆਪਣੇ ਘਰ ਵਿੱਚ ਕੱਟ ਸਕਦੇ ਹੋ ਧੰਨ ਧੰਨ ਬਾਬਾ ਦੀਪ ਸਿੰਘ ਜੀ ਕੋਲ ਅਰਦਾਸ ਬੇਨਤੀ ਕਰਕੇ धन धन बा दीप सिंह जी सब अरदसा बेनती पूरिया करते हैं चुपैरा साहब एतवार वाले दिन तीख देसी की दी बना के बारह बजे जोत है ती पंच पाठ जपजी साहब के करने हैं दो पाठ चुपई साहब के करने हैं उस तो तुसी कुछ समय ब्रेक भी ले सकते हो जे ती ब्रेक लेना चाहते तो अपना शब्द पढ़ सकते हो सिमरन कर सकते हो उस उसो तो बाद सुखमनी साहब का एक पाठ करना है सुखमनी साहब पाठ तो बाद कराब दिया पौड़ियाँ कर लेनिया हैं, छे पौड़ियाँ तो बाद अपनी अरदस करनी है अरदस करके ਬਾਬਾ ਦੀਪ ਸਿੰਘ ਜੀ ਕੋਲ ਆਪਣੀਆਂ ਬਖਸ਼ਿਸ਼ ਲੈ ਸਕਦੇ ਹੋ ਸੰਗਤ ਜੀ ਜੇ ਕੋਈ ਦੁੱਖ ਤਕਲੀਫ ਹੋਵੇ ਤਾਂ ਤੁਸੀਂ ਬਾਬਾ ਦੀਪ ਸਿੰਘ ਜੀ ਕੋਲ ਅਦਾਸ ਬੇਨਤੀ ਕਰੋ ਕਿ ਸਾਡੇ ਜਿਹੜੇ ਦੁੱਖ ਤਕਲੀਫਾਂ ਨੇ ਉਹ ਘਟ ਦਿਓ ਤੇ ਤਦ ਤਨ ਬਾਬਾ ਦੀਪ ਸਿੰਘ ਜੀ ਸਭ ਦੀਆਂ ਦੁੱਖ ਤਕਲੀਫਾਂ ਨੂੰ ਦੂਰ ਕਰ ਦਿੰਦੇ ਹਨ ਤੇ ਸਭ ਦੀਆਂ ਝੋਲੀਆਂ ਭੰਡੇ ਹਨ ਸਕਤੀਆਂ ਆਸਰਾ ਮਰਦਾ ਪੂਰੀਆਂ ਕਰਦੇ ਹਨ ਤੁਸੀਂ ਵੀ ਆਪਣਾ ਚੁਪੈਰਾ ਸਾਹਿਬ ਐਤਵਨ ਨੂੰ ਆਰੰਭ ਕਰੋ ਤੇ ਬਾਬਾ ਦੀਪ ਸਿੰਘ ਜੀ ਕੋਲ ਅਰਦਾਸ ਬੰਦੀ ਕਰੋ ਕਿ ਮਹਾਰਾਜ ਜੀ ਅਸੀਂ ਅੰਮ੍ਰਿਤਸਰ ਗੁਰਦੁਆਰ ਸਾਹਿਬ ਨਹੀਂ ਪਹੁੰਚ ਸਕਦੇ ਜਾਂ ਤੁਸੀਂ ਕੋਈ ਦੁੱਖ ਤਕਲੀਫ ਵਿੱਚ ਹੋ ਜਾਂ ਤੁਹਾਨੂੰ ਕੋਈ ਤਕਲੀਫ ਹੋਵੇ ਤਾਂ ਤੁਸੀਂ ਬਾਬਾ ਦੀਪ ਸਿੰਘ ਜੀ ਕੋਲ ਅਦਾਸ਼ ਬੇਨਤੀ ਕਰੋ ਕਿ ਬਾਬਾ ਜੀ ਤੇ ਤੁਸੀਂ ਜਿਲਦਾਂ ਚ ਪੈਰਾ ਸਾਹਿਬ ਘਾਇ ਵਿੱਚ ਘੱਟਦੇ ਹੋ ਤੇ ਇਹਦੀ ਜਿਹੜੀ ਅਦਾਸ ਕਰਨੀ ਹੈ ਬਾਅਦ ਵਿੱਚ ਤੁਸੀਂ ਜਿਹੜਾ ਕਹਿਣਾ ਹੈ ਕਿ ਮਹਾਰਾਜ ਜੀ ਧੰਤਨ ਬਾਬਾ ਦੀਪ ਸਿੰਘ ਜੀ ਜਿਹੜਾ ਤੁਸੀਂ ਚ ਪੈਰਾ ਸਾਹਿਬ ਕਟਵਾਇਆ ਹੈ ਇਹ ਚ ਪੈਰਾ ਸਾਹਿਬ ਤੁਸੀਂ ਗੁਰਦਵਾਰਾ ਸ਼ਹੀਦ ਗੰਸਾਏ ਵਿਖੇ ਪਰਮਾਨ ਕਰਨਾ ਜੀ ਇਹੇ ਤੋ ਸੀ ਅਡਾਸ ਕਰਨੀ ਹੈ ਸੰਗਤ ਜੀ ਜੇ ਤੁਹਾਡਾ ਕੋਈ ਵੀ ਸਵਾਲ ਜਵਾਬ ਹੋਵੇ ਤਾਂ ਤੁਸੀਂ ਮੈਨੂੰ ਕਮੈਂਟ ਬਾਕਸ ਵਿੱਚ ਪੁੱਛ ਸਕਦੇ ਹੋ ਤੇ ਜੇਕਰ ਮੇਰੇ ਤੋਂ ਕੋਈ ਗਲਤੀ ਹੋ ਗਈ ਹੋਵੇ ਤਾਂ ਮੈਨੂੰ ਮਾਫ ਕਰਨਾ ਜੀ ਸੰਗਤ ਜੀ ਜੇ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਮੇਰੇ ਚੈਨਲ ਨੂੰ ਲਾਈਕ ਕਮੈਂਟ ਸ਼ੇਅਰ ਸਬਸਕ੍ਰਾਈਬ ਕਰ ਲੈਣਾ ਜੀ ਤਾਂ ਜੋ ਤੁਹਾਨੂੰ ਮੇਰੀਆਂ ਨਵੀਆਂ ਵੀਡੀਓਸ ਦੇ ਨੋਟੀਫਿਕੇਸ਼ਨ ਮਿਲ ਸਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ